ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਮਾਵਾਂ, ਭੈਣਾਂ, ਛੋਟੇ ਬੱਚੇ, ਪੱਤਰਕਾਰ ਸਾਹਿਬਾਨ, ਆਪਣੇ ਕਬੀਲਦਾਰੀ ਦੇ ਜ਼ਰੂਰੀ ਕੰਮ ਛੱਡ ਕੇ ਇੱਥੇ ਪਹੁੰਚੇ ਇੰਨੀ ਭਾਰੀ ਗਿਣਤੀ 'ਚ। ਪ੍ਰਬੰਧ ਤਾਂ ਆਪਣੇ ਵੱਲੋਂ ਵੱਡੇ ਹੀ ਕੀਤਾ ਸੀ, ਪਰ ਉਹ ਵੀ ਛੋਟਾ ਪੈ ਗਿਆ। ਮਾਫੀ ਚਾਹੁੰਦੇ ਆ ਜੇ ਤੁਹਾਨੂੰ ਖੜ੍ਹ ਕੇ ਸੁਣਨਾ ਪੈ ਰਿਹਾ। ਸਾਰਿਆਂ ਦਾ ਇੱਥੇ ਚੱਲਿਆਂ ਦਾ ਜੀ ਆਇਆਂ ਨੂੰ ਸਵਾਗਤ। ਚੱਲਿਆ ਹੋਇਆ ਇੱਕ ਇੱਕ ਕਦਮ ਸਾਡੇ ਸਿਰ ਮੱਥੇ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਉਣ ਵਾਲੀ 11 ਤਰੀਕ ਨੂੰ ਇੱਕ ਫੈਸਲਾ ਤੁਸੀਂ ਕਰਨਾ ਹੈ। ਵੈਸੇ ਤਾਂ ਕਰੀ ਬੈਠੇ ਹੋ ਫੈਸਲਾ ਤਾਂ, ਬਸ ਉਹਨੂੰ ਅਮਲੀ ਰੂਪ 'ਚ ਹੀ ਦੇਣਾ ਹੈ, ਬਟਨ ਦੱਬਣਾ ਹੈ। ਮਨ ਵਾਲਾ ਬਟਨ ਤਾਂ ਦੱਬੀ ਬੈਠੇ ਹੋ ਪਹਿਲਾਂ ਹੀ, ਦਿਲ ਵਾਲਾ ਬਟਨ ਤਾਂ ਦੱਬੀ ਬੈਠੇ ਹੋ। ਮੈਂ ਬਹੁਤ ਸਾਰੇ ਪਿੰਡਾਂ 'ਚ ਗਿਆ, ਲਗਾਤਾਰ ਕਈ ਦਿਨਾਂ ਤੋਂ ਮੈਂ ਪਿੰਡਾਂ 'ਚ ਹੀ ਫਿਰਦਾ, ਗੰਡੀਵਿੰਡ, ਗੱਗੋ ਬੂਹਾ, ਨੌਸ਼ਹਿਰਾ ਢਾਲਾ, ਰਸੂਲਪੁਰ, ਚੀਮਾ, ਚੀਮਾ ਖੁਰਦ, ਢੰਡ, ਸਾਰੇ ਪਿੰਡਾਂ 'ਚ ਮੈਂ ਗਿਆ। ਬੜਾ ਲੋਕਾਂ 'ਚ ਉਤਸ਼ਾਹ ਹੈ, ਬੜਾ ਪਿਆਰ ਮਿਲਿਆ। ਮਾਵਾਂ ਭੈਣਾਂ ਖਾਸ ਤੌਰ ਤੇ ਇੰਨੀ ਭਾਰੀ ਗਿਣਤੀ 'ਚ ਆਪਦੇ ਕਬੀਲਦਾਰ ਦੇ ਚੁੱਲ੍ਹੇ ਚੌਂਕੇ ਦੇ ਕੰਮ ਛੱਡ ਕੇ ਰਾਤ ਨੂੰ ਵੀ ਕਈ ਵਾਰੀ 8-8 ਵਜੇ ਉਹ ਉੱਥੇ ਇੰਤਜ਼ਾਰ ਕਰਕੇ ਮਾਨ ਸਨਮਾਨ ਆਸ਼ੀਰਵਾਦ ਦੇ ਕੇ ਗਈਆਂ। ਇਹ ਕੋਈ ਕਿਸਮਤ ਦਾ ਗੇੜ ਹੁੰਦਾ ਕਿ ਬਜ਼ੁਰਗ ਆਸ਼ੀਰਵਾਦ ਦੇਣ, ਸਿਰ ਪਲੋਸਣ, ਨੌਜਵਾਨ ਮੁੰਡੇ ਮੋਢੇ ਤੇ ਹੱਥ ਧਰ ਕੇ ਸੈਲਫੀਆਂ ਖਿਚਾਉਣ, ਭੈਣਾਂ ਦੁਆਵਾਂ ਦੇਣ, ਛੋਟੇ ਛੋਟੇ ਬੱਚੇ ਫੁੱਲ ਸੁੱਟਣ, ਗੱਡੀ ਫੁੱਲਾਂ ਨਾਲ ਭਰ ਜਾਂਦੀ ਸੀ, ਦਸਤਾਰ ਫੁੱਲਾਂ ਨਾਲ ਭਰ ਜਾਂਦੀ ਸੀ। ਜਦੋਂ ਮੈਂ ਜਾਂਦਾ ਸੀ ਵਾਪਸ, ਅੰਮ੍ਰਿਤਸਰ ਸਾਹਿਬ ਠਹਿਰੇ ਹੋਏ ਸੀ, ਤਾਂ ਆਪਦੇ ਕਮਰੇ 'ਚ ਜਾਂਦਾ ਸੀ, ਤਾਂ ਮੈਂ ਜਦੋਂ ਪੱਗ ਲਾਹੁੰਦਾ ਸੀ ਤਾਂ ਫੁੱਲਾਂ ਨਾਲ ਭਰੀ ਹੁੰਦੀ ਸੀ, ਤੇ ਮੈਂ ਸ਼ੀਸ਼ੇ ਮੂਹਰੇ ਖੜ੍ਹ ਕੇ ਇਹੀ ਅਰਦਾਸ ਕਰਦਾ ਸੀ ਵੀ ਪਰਮਾਤਮਾ ਜਿੰਨੀ ਕੁ ਇੱਜ਼ਤ ਬਖਸ਼ੀ ਹੋਈ ਹੈ ਬਸ ਇਹਨੂੰ ਬਣਾਈ ਰੱਖੀਂ, ਭਾਵੇਂ ਵਧਾਈ ਨਾ ਪਰ ਘਟਾਈ ਵੀ ਨਾ, ਕਿਉਂਕਿ ਬਹੁਤ ਵੱਡਾ ਮਾਣ ਹੈ ਜੀ। ਨਹੀਂ ਤਾਂ ਕਿੱਥੇ ਲੀਡਰਾਂ ਨੂੰ ਫੁੱਲ ਜੀ, ਅੱਜ ਕੱਲ੍ਹ ਤੇ ਲੀਡਰਾਂ ਨੂੰ ਤਾਂ ਛਿੱਤਰ ਵੀ ਅਗਲਾ ਮਾਰਦਾ ਨਹੀਂ, ਕਹਿੰਦਾ ਛੱਡ ਪਰੇ ਯਾਰ, 20 ਰੁਪਈਏ ਦੀ ਚੱਪਲ ਖਰਾਬ ਹੋ ਜੂ।
ਜੇ ਕੋਈ ਫੋਟੋ ਫੂਟੋ ਅਖਬਾਰ ਤੇ ਮਜੀਠੀਏ ਵਰਗੇ ਦੀ ਦੇਖ ਲਓ ਜਾਂ ਸੁਖਬੀਰ ਬਾਦਲ ਵਰਗੇ ਦੀ ਜਾਂ ਬਾਜਵੇ ਵਰਗੇ ਦੀ ਤੜਕੀ ਫੋਟੋ, ਅਗਲਾ ਦੋ ਤਿੰਨ ਵਾਰੀ ਟੂਟੀ ਕੋਲ ਜਾ ਕੇ ਮੱਥਾ ਧੋਂਦਾ ਜਾਂ ਕਹਿੰਦਾ ਮੱਥੇ ਲੱਗ ਗਏ ਯਾਰ, ਅੱਜ ਕੰਮ ਨਹੀਂ ਹੋਣਾ। ਇਹ ਇੰਨੇ ਨਹਿਸ਼ ਨੇ। ਕਿੱਥੇ ਤੁਸੀਂ ਫੁੱਲ ਸਿੱਟੀ ਜਾਂਦੇ ਹੋ ਸਾਡੇ ਤੇ, ਹਾਰ ਪਾਈ ਜਾਂਦੇ ਹੋ। ਇੱਕ ਪਾਸੇ ਤਾਂ ਇਹ ਪਿਆਰ ਹੈ, ਦੂਜੇ ਪਾਸੇ ਅਕਾਲੀਆਂ ਕਾਂਗਰਸੀਆਂ ਨੇ ਉਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ ਚ ਉਂਗਲਾਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ। ਲੈ ਵੀ ਜਾਂਦੇ ਆ ਜੀ, ਜੇ ਉਂਗਲਾਂ ਨਾਲ ਲੈ ਕੇ ਜਾਣ, ਛਾਂਪ ਛੱਲਾ ਤਾਂ ਲਈ ਜਾਂਦੇ ਆ ਜੀ, ਕਿਉਂਕਿ ਖਾਲੀ ਹੱਥ ਜਾਣ ਦਾ ਉਹਨਾਂ ਦਾ ਮੂਡ ਹੈ ਹੁੰਦਾ ਨਹੀਂ ਜੀ, ਖਾਲੀ ਹੱਥ ਜਾਂਦੇ ਹੀ ਨਹੀਂ ਕਦੇ। ਉਹ ਦਿਨ ਨੂੰ ਜਿੱਦੇ ਖਾਲੀ ਹੱਥ ਜਿਸ ਦਿਨ ਚਲੇ ਜਾਣ ਨਾ ਘਰੇ ਵਾਪਸ, ਉਸ ਦਿਨ ਨੂੰ ਖਰਾਬ ਦਿਨ ਮੰਨਦੇ ਨੇ, ਬਹੁਤ ਬੈਡ ਡੇ ਸੀ, ਬੈਡ ਡੇ, ਬੈਡ ਡੇ, ਕੁਝ ਨਹੀਂ ਮਿਲਿਆ ਅੱਜ। ਐ ਨੇ ਇਹ, ਐਡੇ ਲੁਟੇਰੇ ਨੇ ਇਹ। ਸਾਡੇ ਐਮਐਲਏ ਸਾਹਿਬਾਨ ਬੈਠੇ ਆ, ਸਾਡੇ ਐਮਐਲਏ ਸਾਹਿਬਾਨ ਇੱਥੇ ਬੈਠੇ ਆ, ਡਿੰਪੀ ਜੀ ਬੈਠੇ ਆ, ਸਾਰੇ ਮੋਤਬਰ ਸੱਜਣ ਸਰਪੰਚ ਪੰਚ ਬੈਠੇ ਆ, ਭੈਣ ਜੀ ਬੈਠੇ ਆ, ਡਾਕਟਰ ਕਸ਼ਮੀਰ ਸਿੰਘ ਸੋਹਲ ਦੇ ਘਰੋਂ ਉਹਨਾਂ ਦੀ ਧਰਮ ਪਤਨੀ। ਪ੍ਰਮਾਤਮਾ ਡਾਕਟਰ ਸਾਹਿਬ ਦੀ ਆਤਮਾ ਨੂੰ ਚਰਨਾਂ 'ਚ ਨਿਵਾਸ ਬਖਸ਼ੇ। ਉਹਨਾਂ ਦੀ ਜਿਹੜੀ ਛੱਡੀ ਹੋਈ ਵਿਕਾਸ ਦੀ ਡੋਰ ਹੈ, ਉਹਨੂੰ ਆਪਾਂ ਅੱਗੇ ਜੋੜਨਾ। ਹੁਣ ਡਾਕਟਰ ਸਾਹਿਬ ਚਾਹੁੰਦੇ ਬੜੀ ਵਧੀਆ ਜ਼ਿੰਦਗੀ ਕੱਟ ਸਕਦੇ ਸੀ, ਬੱਚੇ ਵੀ ਡਾਕਟਰ ਨੇ, ਇਹ ਟੀਚਰ ਸੀ, ਸੇਵਾ ਦੀ ਪ੍ਰੋਫੈਸ਼ਨ ਹੈ, ਦੋਨੇ ਤਿੰਨੇ ਪ੍ਰੋਫੈਸ਼ਨ ਸੇਵਾ ਦੇ ਮੰਨੇ ਜਾਂਦੇ ਆ। ਰਾਜਨੀਤੀ ਵੀ ਸੇਵਾ ਹੀ ਕੀਤੀ ਉਹਨਾਂ ਨੇ, ਪਰ ਉਹਨਾਂ ਨੇ ਤੂਫਾਨਾਂ ਨਾਲ ਮੱਥੇ ਆ ਜਿਹੜੇ ਅਕਾਲੀ ਜਾਂ ਕਾਂਗਰਸੀ ਜਿਹੜੇ ਨੇ, ਪੂਰੇ ਸਰਕਾਰ ਬਣਨ ਤੋਂ ਬਾਅਦ ਵੀ ਉਹਨਾਂ ਨੂੰ ਕੰਮ ਨਹੀਂ ਕਰਨ ਦਿੰਦੇ ਸੀ, ਉਹ ਵੀ ਉਹਨਾਂ ਨੇ ਵਿਕਾਸ ਦੇ ਕੰਮਾਂ 'ਚ ਕੋਈ ਕਮੀ ਨਹੀਂ ਛੱਡੀ। ਸੋ 11 ਤਰੀਕ ਨੂੰ ਝਾੜੂ ਦਾ ਚੋਣ ਨਿਸ਼ਾਨ ਹੈ, ਤੀਜੇ ਨੰਬਰ ਤੇ ਬਟਨ ਹੈ। ਪਹਿਲਾਂ ਵੀ ਤੁਸੀਂ ਦੱਬਿਆ ਸੀ, ਉਹਦੇ ਵਾਸਤੇ ਵੀ ਧੰਨਵਾਦ ਹੈ। ਹੁਣ ਅੱਗੇ ਵਾਲਾ ਜਿਹੜਾ ਉਹ ਉਸੇ ਲੜੀ ਨੂੰ ਗਾਹਾਂ ਤੋਰਨਾ ਹੈ। ਇਹਨਾਂ ਤੋਂ ਕੋਈ ਉਮੀਦ ਨਾ ਕਰਿਓ ਅਕਾਲੀਆਂ ਕਾਂਗਰਸੀਆਂ ਤੋਂ, ਇਹਨਾਂ ਨੇ ਤਾਂ ਇਲਾਕਾ ਖਰਾਬ ਕੀਤਾ। ਇਹ ਘਰ ਘਰ ਪਰਚੇ, ਪਰਚੇ ਹੋ ਗਏ ਤਾਂ ਖਰਚੇ, ਵਕੀਲਾਂ ਦੇ ਘਰ ਭਰੀ ਜਾਓ, ਚਲੋ ਰੋਜ਼ ਪੇਸ਼ੀਆਂ ਤੇ ਜਾਓ। ਇਹਨਾਂ ਚੀਜ਼ਾਂ 'ਚ ਹੀ ਸਾਡੀ ਅੱਧੀ ਜ਼ਿੰਦਗੀ ਕੱਢਤੀ ਇਹਨਾਂ ਨੇ। ਆਪ ਵੋਟਾਂ ਲੈ ਕੇ ਤੁਰ ਜਾਂਦੇ ਸੀ, ਲੋਕਾਂ ਨੂੰ ਐਂ ਛੱਡ ਜਾਂਦੇ ਸੀ ਲਾਵਾਰਸ।
ਇਹਨਾਂ ਦਾ ਚਾਰ ਨੁਕਾਤੀ ਪ੍ਰੋਗਰਾਮ ਹੈ ਅਕਾਲੀਆਂ ਕਾਂਗਰਸੀਆਂ ਦਾ। ਮੇਰਾ ਪੁੱਤ, ਮੇਰਾ ਭਤੀਜਾ, ਮੇਰਾ ਸਾਲਾ, ਮੇਰਾ ਜੀਜਾ, ਬਸ ਚਾਰ ਨੁਕਾਤੀ ਪ੍ਰੋਗਰਾਮ ਹੈ। ਉਹ ਵੈਸੇ ਜੈਕਾਰੇ ਵਾਲੀ ਜਗ੍ਹਾ ਬਣਦੀ ਨਹੀਂ ਸੀ, ਪਰ ਹੁਣ ਲਾਤਾ ਤਾਂ ਹੁਣ ਚਲੋ ਕੋਈ ਨਹੀਂ, ਚਲ ਕੋਈ ਨਹੀਂ, ਲੱਗ ਗਿਆ ਤਾਂ ਲੱਗ ਗਿਆ ਫਿਰ ਹੁਣ ਚਲ ਵਿਰੋਧ ਚ ਹੀ ਮੰਨ ਲਾਂਗੇ ਇਹਨੂੰ। ਬੜੇ ਦਿਲ ਦੇ ਸਾਫ਼ ਲੋਕ ਹੋ ਤੁਸੀਂ ਮਾਝੇ ਵਾਲਿਓ, ਸੋ ਇਸ ਕਰਕੇ ਬੜਾ ਚੰਗਾ ਲੱਗਿਆ ਤੁਹਾਡੇ ਵਿੱਚ ਆ ਕੇ। ਇਹਨਾਂ ਦੇ ਜੇ ਕਿਰਦਾਰ ਫਰੋਲਣ ਲੱਗ ਜਾਈਏ ਤਾਂ ਸਮਾਂ ਘਟ ਜਾਊਗਾ। ਸੁਖਬੀਰ ਬਾਦਲ ਕਹਿੰਦਾ ਵੱਡੇ ਬਾਦਲ ਸਾਹਿਬ ਨੇ ਮੈਨੂੰ ਸਿਖਾਇਆ ਕਿ ਮਾਂ ਪਾਰਟੀ 'ਚ ਹੀ ਰਹਿਣਾ ਚਾਹੀਦਾ ਹੈ, ਮਾਂ ਪਾਰਟੀ 'ਚ ਰਹਿ ਕੇ ਸੇਵਾ ਹੁੰਦੀ ਹੈ। ਤੇ ਵੱਡੇ ਬਾਦਲ ਸਾਹਿਬ ਨੂੰ ਇਹ ਨਹੀਂ ਪਤਾ ਸੀ ਕਿ ਉਹ ਪਹਿਲੀ ਚੋਣ ਕਿਹੜੇ ਚੋਣ ਨਿਸ਼ਾਨ ਤੋਂ ਲੜੇ ਸੀ 1957 'ਚ। ਗਊ ਬੱਛਾ। ਗਊ ਬੱਛਾ ਕਿਹਦਾ ਚੋਣ ਨਿਸ਼ਾਨ ਸੀ? ਕਾਂਗਰਸ ਦਾ। ਅਕਾਲੀ ਦਲ ਤਾਂ 1920 'ਚ ਬਣ ਗਿਆ ਸੀ, ਬਾਦਲ ਸਾਹਿਬ 1927 'ਚ ਪੈਦਾ ਹੋਏ ਸੀ। 1957 ਦੇ ਵਿੱਚ ਪਹਿਲੀ ਚੋਣ ਬਾਦਲ ਸਾਹਿਬ ਨੇ, ਵੱਡੇ ਬਾਦਲ ਨੇ ਕਾਂਗਰਸ ਦੇ ਚੋਣ ਨਿਸ਼ਾਨ ਤੇ ਲੜੀ ਸੀ। ਇਹਦਾ ਮਤਲਬ ਪ੍ਰਕਾਸ਼ ਸਿੰਘ ਬਾਦਲ ਵੀ ਟਕਸਾਲੀ ਅਕਾਲੀ ਨਹੀਂ ਹੈਗਾ, ਉਹ ਦੂਜਿਆਂ ਨੂੰ ਵਫਾਦਾਰੀਆਂ ਸਿਖਾਉਂਦਾ। ਕਦੇ ਕੌਮ ਪ੍ਰਤੀ ਵਫਾਦਾਰ ਰਿਹਾ ਟੱਬਰ ਇਹ? ਕਦੇ ਜੈਤੋਂ ਵਾਲੇ ਮੋਰਚੇ ਦੀਆਂ ਜ਼ਹਿਰਾਂ, ਕਦੇ ਕੋਟਕਪੂਰੇ ਬਰਗਾੜੀ ਦੇ ਵਿੱਚ ਬੇਅਦਬੀਆਂ, ਕਦੇ ਜਥੇਦਾਰਾਂ ਨੂੰ ਘਰੇ ਬੁਲਾ ਕੇ ਮਾਫੀਆਂ, ਕਿਸੇ ਨੂੰ ਤਾਂ ਇਹਦੋਂ ਮਾਫ ਕਰ ਦੋ, ਇਹਨੂੰ ਮਾਫ ਕਰ ਦੋ। ਕਦੇ ਅਕਾਲ ਤਖਤ ਸਾਹਿਬ ਤੇ ਜਾ ਕੇ ਸਾਰਾ ਕੁਝ ਮੰਨ ਜਾਣਾ, ਬਾਹਰ ਨਿਕਲ ਕੇ ਮੁੱਕਰ ਜਾਣਾ। ਇਹ ਵਫਾਦਾਰੀਆਂ ਨੇ? ਇਹ ਲੋਕਾਂ ਨੂੰ ਵਫਾਦਾਰੀਆਂ ਸਿਖਾਉਂਦੇ ਆ। ਮੇਰੇ ਕੋਲੇ ਇਹਨਾਂ ਦੇ ਚਿੱਠੇ ਪਏ ਨੇ, ਚਿੱਠੇ। ਭਗਵੰਤ ਮਾਨ ਨੂੰ ਗਾਲਾਂ ਕੱਢੀ ਜਾਂਦੇ ਆ, ਬਹੁਤ ਘਟੀਆ ਬੰਦਾ, ਬੜਾ ਮਾੜਾ ਬੰਦਾ। ਮੈਂ ਕਿਹਾ ਜੀ ਜਨਰਲ ਡਾਇਰ ਨੂੰ ਰੋਟੀ ਨਹੀਂ ਖਵਾਈ ਅਸੀਂ। ਜਲਿਆਂ ਵਾਲੇ ਬਾਗ ਵਾਲੇ ਦਿਨ 1000 ਬੰਦਾ ਮਾਰ ਕੇ 2000 ਨੂੰ ਜ਼ਖਮੀ ਕਰਕੇ ਰਾਤ ਨੂੰ ਰੋਟੀ ਕਿੱਥੇ ਖਾਧੀ ਸੀ? ਮਜੀਠੇ ਖਾਧੀ ਸੀ। ਬੜਾ ਰਾਤਰੀ ਭੋਜ ਦਿੱਤਾ ਸੀ ਇਹਨਾਂ ਨੇ।
ਬਾਅਦ ਦੇ ਵਿੱਚ ਜਨਰਲ ਡਾਇਰ ਨੂੰ ਦਰਬਾਰ ਸਾਹਿਬ ਚੋਂ ਸਰੋਪਾ ਦਵਾਤਾ ਸੀ ਇਹਨਾਂ ਨੇ ਕਿ ਇਹਦਾ ਕਸੂਰ ਨਹੀਂ ਸੀ ਜੀ, ਤੇ ਡਿਊਟੀ ਸੀ। ਤੇ ਸਰੋਪਾ ਦਿੱਤਾ ਸੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਉਸ ਵੇਲੇ। ਜਥੇਦਾਰ ਕੌਣ ਸੀ? ਜਥੇਦਾਰ ਅਰੂੜ ਸਿੰਘ। ਅਰੂੜ ਸਿੰਘ ਕੌਣ ਸੀ? ਸਿਮਰਨਜੀਤ ਸਿੰਘ।